ਪੰਜਾਬੀ ਦੇ ਕਿਸੇ ਅਖਬਾਰ ਛਪਿਆ, ਇੱਕ ਸੀਨੀਅਰ ਜਰਨਲਿਸਟ ਦਾ, ਉਹ ਕਹਿੰਦਾ ਵੀ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਵੀ ਜਿਸ ਤਰ੍ਹਾਂ ਇਹ ਭਾਰਤੀ ਜਨਤਾ ਪਾਰਟੀ ਦੀ ਉਹ ਬੀ ਟੀਮ ਹੈਗੀ ਆ। ਬੜੇ ਸੀਨੀਅਰ ਜਰਨਲਿਸਟ ਆ। ਉਹ ਕਹਿੰਦੇ ਜੇਲ੍ਹ ਤੋਂ ਆਉਂਦਿਆਂ ਹੀ ਉਹਨਾਂ ਨੇ RSS ਨੂੰ ਕੁਝ ਸਵਾਲ ਕਰੇ ਆ ਵੀ ਜਿਹੜੇ ਨਰਿੰਦਰ ਮੋਦੀ ਆ 75 ਸਾਲ ਦੇ ਹੋ ਗਏ, ਇਸ ਲੈਵਲ ਤੇ ਜਾ ਕੇ ਇਹਨੂੰ ਸੰਗਠਨ ਦੀ ਜ਼ਿੰਮੇਵਾਰੀ ਕਿਉਂ ਨਹੀਂ ਦਿੱਤੀ ਜਾਂਦੀ, ਰਾਜਨੀਤੀ ਵਿੱਚ ਕਿਉਂ ਰੱਖਿਆ ਗਿਆ।
ਹੂੰ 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 ਹੂੰ
JP Nadda ਬਾਰੇ ਕੁਝ ਵਿਚਾਰ ਨੇ, ਅਮਿਤ ਸ਼ਾਹ ਬਾਰੇ ਕੁਝ ਵਿਚਾਰ ਨੇ।
ਹੂੰ ਹੂੰ
ਕਹਿੰਦਾ ਵੀ ਉਹ ਜਿਹੜੇ RSS ਨੂੰ ਸਵਾਲ ਕਰੇ ਗਏ ਆ ਨਾ, ਉਹ ਇੱਕ ਵਿਰੋਧੀ ਵਜੋਂ ਨਹੀਂ ਕਰੇ ਗਏ, ਇੱਕ ਦੋਸਤ ਵਜੋਂ ਕਰੇ ਗਏ ਆ। ਉਸ ਪੱਤਰਕਾਰ ਨੇ ਇਹ ਸਵਾਲ,
ਹੂੰ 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 ਮਤਲਬ ਕਿ ਕਿਤੇ ਨਾ ਕਿਤੇ ਸਵਾਲਾਂ ਦੇ ਵਿੱਚ ਤਲਖੀ ਨਹੀਂ ਹੈਗੀ, ਉਹ ਕਿਤੇ ਰੋਸ ਹੈ।
ਹਾਂ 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 ਵੀ ਹਾਂ, ਇਹਦੇ ਚੋਂ ਆਏ ਆ ਵੀ ਜਿੱਦਾਂ ਉਹ ਸੀਨੀਅਰ ਮੌਕੇ ਜਿਹੜੇ ਨਰਿੰਦਰ ਮੋਦੀ ਉਹਨਾਂ ਨੂੰ ਜ਼ਿਆਦਾ ਕੁਝ ਮਿਲ ਗਿਆ, ਮੈਨੂੰ ਕੁਝ ਘੱਟ ਮਿਲਿਆ, ਹਨਾ।
ਜੀ ਜੀ। ਹੂੰ ਹੂੰ ਹੂੰ
ਇੱਕ ਜਿੱਦਾਂ ਵੀ ਉਹ ਵੱਡੇ ਭਰਾ ਨੇ, ਮੈਂ ਛੋਟਾ ਭਰਾ ਹੈਗਾ, ਵੀ ਇਸ ਲੈਵਲ ਦੀ ਜਿਹੜੀ ਹੈਗੀ ਆ।
ਹੂੰ
ਔਰ ਉਹ ਪੱਤਰਕਾਰ ਨੇ ਇੱਕ ਬਹੁਤ ਅਹਿਮ ਸਵਾਲ ਉਠਾਇਆ। ਉਹ ਕਹਿੰਦਾ ਦਿੱਲੀ ਵਿੱਚ ਅਰਵਿੰਦ ਕੇਜਰੀਵਾਲ ਨੂੰ ਜੇ ਕਿਸੇ ਨੇ ਗੱਦੀ ਤੇ ਬਿਠਾਇਆ ਤਾਂ ਮੁਸਲਮਾਨਾਂ ਨੇ ਤੇ ਦਲਿਤਾਂ ਨੇ ਬਿਠਾਇਆ, ਘੱਟ ਗਿਣਤੀਆਂ ਨੇ ਉਹਦੀ ਹਮਾਇਤ ਕਰੀ ਆ।
ਜੀ। ਹੂੰ
Punjab ਵਿੱਚ ਜੇ aam aadmi party ਦੇ ਪੈਰ ਲੱਗੇ ਤਾਂ ਸਿੱਖ ਘੱਟ ਗਿਣਤੀ ਕਰਕੇ ਲੱਗੇ ਆ।
ਹੂੰ
ਪਿਛਲੇ 5-6 ਸਾਲਾਂ ਤੋਂ ਅਰਵਿੰਦ ਕੇਜਰੀਵਾਲ ਨੇ ਇੱਕ ਵੀ ਮੌਕੇ ਤੇ ਨਾ ਦਲਿਤਾਂ ਦੇ ਹੱਕ ਵਿੱਚ, ਨਾ ਮੁਸਲਮਾਨਾਂ ਦੇ ਹੱਕ ਵਿੱਚ, ਨਾ ਸਿੱਖਾਂ ਦੇ ਹੱਕ ਵਿੱਚ, ਵੀ ਵਾਰ-ਵਾਰ ਪੈਰ ਪੈਰ ਤੇ ਉਹ ਸਿੱਖਾਂ ਨੂੰ ਇਹ ਦਰਸਾਉਂਦੇ ਰਹੇ ਵੀ ਮੈਂ ਤੁਹਾਡਾ ਦੁਸ਼ਮਣ ਹਾਂ।
ਹੂੰ ਨਾ ਸਿੱਖਾਂ ਦੇ। ਹੂੰ।